ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਵਿਦਿਆਰਥੀਆਂ ਦੇ ਲਈ, ਖਾਸ ਤੌਰ ਤੇ ਅੱਠਵੀਂ ਜਮਾਤ ਦੇ ਬੱਚਿਆਂ ਦੇ ਲਈ ਇਸ ਵਾਰ ਇਤਿਹਾਸਿਕ, ਧਾਰਮਿਕ ਜਾਂ ਪੰਜਾਬ ਦੇ ਹੋਰ ਵਿਰਾਸਤੀ ਇਮਾਰਤਾਂ ਆਦਿ ਸਥਾਨਾਂ ਨਾਲ ਸੰਬੰਧਿਤ ਟੂਰ ਰੱਖਿਆ ਹੈ। ਉਸੇ ਪਰੰਪਰਾ ਦੇ ਵਿੱਚ ਅਸੀਂ ਸਰਕਾਰੀ ਹਾਈ ਸਕੂਲ ਪੰਜਾਵਾ ਮਾਡਲ ਦੇ ਅਧਿਆਪਕ ਮੈਂ ਅਸ਼ੋਕ ਕੁਮਾਰ ਤੇ ਮੇਰੇ ਨਾਲ ਹਿੰਦੀ ਮੈਮ ਸ਼੍ਰੀਮਤੀ ਉਰਮਿਲਾ ਮੈਮ ਤੇ ਸਾਡੇ ਅੱਠਵੀਂ ਕਲਾਸ ਦੇ ਬੱਚੇ, ਅੱਜ ਅਸੀਂ ਇਤਿਹਾਸਿਕ ਟੂਰ ਲੈ ਕੇ ਇਤਿਹਾਸਿਕ ਸਥਾਨ ਅਸੀਂ ਗੁਰਦੁਆਰਾ ਜਾਮਨੀ ਸਾਹਿਬ ਦੇ ਵਿੱਚ ਪਹੁੰਚੇ ਹੋਏ ਹਾਂ। ਤੇ ਗੁਰਦੁਆਰਾ ਜਾਮਨੀ ਸਾਹਿਬ ਦੀ ਇਮਾਰਤ ਵਿੱਚ ਤੁਸੀਂ ਪਿੱਛੇ ਵੇਖ ਹੀ ਰਹੇ ਹੋ, ਇਹ ਗੁਰਦੁਆਰਾ ਜਾਮਨੀ ਸਾਹਿਬ ਹੈ। ਗੁਰਦੁਆਰਾ ਜਾਮਨੀ ਸਾਹਿਬ ਦੇ ਇਤਿਹਾਸ ਦੇ ਬਾਰੇ ਅਸੀਂ ਬੱਚਿਆਂ ਨੂੰ ਜਾਣਕਾਰੀ ਦਿੰਦੇ ਹਾਂ ਕਿ ਇਹ ਜਿਹੜੀ ਧਰਤੀ ਹੈ, ਇਹ 10ਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨਾਲ ਸੰਬੰਧਿਤ ਹੈ। ਤੋ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ 1705 ਈਸਵੀ ਵਿੱਚ ਖਿਦਰਾਣਾ ਦੇ ਯੁੱਧ ਤੋਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਦਸਮ ਪਿਤਾ ਇੱਥੇ ਇਸ ਧਰਤੀ, ਪਵਿੱਤਰ ਧਰਤੀ ਤੇ ਆਏ। ਇਹ ਫਿਰੋਜ਼ਪੁਰ ਦੇ ਨਾਲ ਹੀ ਬਿਲਕੁਲ 5-6 ਕਿਲੋਮੀਟਰ ਦੂਰ ਫਿਰੋਜ਼ਪੁਰ ਦੇ ਨੇੜੇ ਹੀ ਗੁਰਦੁਆਰਾ ਬਜੀਦਪੁਰ ਦੇ ਵਿੱਚ ਵਸਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਜਾਮਨੀ ਸਾਹਿਬ। ਤੋ ਜਾਮਨੀ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇੱਕ ਜੱਟ ਤੇ ਇੱਕ ਬਾਣੀਆ ਮਿਲੇ। ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੱਟ ਨੇ ਕਰਜ਼ਾ ਲਿਆ ਇੱਕ ਬਾਣੀਏ ਕੋਲੋਂ ਤੇ ਜਾਮਨ, ਜਾਮਨ ਸਮਝਦੇ ਹੋ ਜੀ, ਗਰੰਟੀ, ਜਿਸੇ ਕਿ ਆਪਾਂ ਗਰੰਟੀ ਦਿੰਦੇ ਹਾਂ, ਤੋ ਗਰੰਟੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਈ ਗਈ ਕਿ ਜੱਟ ਨੇ ਕਿਹਾ ਕਿ ਮੈਨੂੰ ਕਰਜ਼ਾ ਦਿੱਤਾ ਜਾਏ ਤੇ ਬਾਣੀਆ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਗਰੰਟੀ ਤੇ ਕਰਜ਼ਾ ਦੇ ਦਿੱਤਾ। ਪਰ ਜੱਟ ਨੇ ਕੁਝ ਦਿਨਾਂ ਬਾਅਦ ਕਰਜ਼ਾ ਮੋੜਨ ਤੋਂ ਨਾਂਹ ਕਰ ਦਿੱਤੀ। ਤੋ ਇਤਿਹਾਸ 'ਚ ਇਹ ਮਿਲਦਾ ਹੈ ਕਿ ਜੱਟ ਦੀ ਵੀ ਡੈਥ ਹੋ ਗਈ, ਮੌਤ ਹੋ ਗਈ ਤੇ ਬਾਣੀਏ ਦੀ ਵੀ ਮੌਤ ਹੋ ਗਈ। ਜਿਹੜਾ ਬਾਣੀਆ ਮੌਤ ਤੋਂ ਬਾਅਦ ਬਾਜ ਬਣ ਗਿਆ, ਤੋ ਜੱਟ ਜਿਹੜਾ ਹੈ ਉਹ ਤਿੱਤਰ, ਜੱਟ ਤਿੱਤਰ ਬਣਿਆ। ਤੋ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਜਾਮਣੀ ਨੂੰ ਉਤਾਰਨਾ ਚਾਹੁੰਦੇ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਿੱਤਰ ਤੇ ਬਾਜ, ਬਾਣੀਆ ਬਾਜ ਦਾ ਸਿੰਬਲ ਸੀ ਤੇ ਜੱਟ ਤਿੱਤਰ ਦਾ। ਤੋ ਬਾਣੀਏ ਦੇ, ਬਾਜ ਦੇ ਹੱਥੋਂ ਤਿੱਤਰ ਮਰਵਾ ਕੇ ਗੁਰੂ ਜੀ ਨੇ ਆਪਣੀ ਜਿਹੜੀ ਭੂਮਿਕਾ ਸੀ ਤੇ ਜਿਹੜੀ ਜਾਮਣੀ ਸੀ, ਉਹ ਉਤਾਰ ਦਿੱਤੀ ਗਈ। ਤੇ ਇਹ ਵੀ ਇਤਿਹਾਸ 'ਚ ਮੰਨਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਨੀਲਾ ਘੋੜਾ ਹੈ, ਜਿੱਥੇ ਅੱਜ ਕੱਲ੍ਹ ਸਰੋਵਰ ਸਾਹਿਬ ਸੁਸ਼ੋਭਿਤ ਨੇ, ਉਸ ਜਗ੍ਹਾ ਤੇ ਨੀਲੇ ਘੋੜੇ ਨੇ ਪੁੜ, ਪੈਰ ਸਮਝਦੇ ਹੋ ਤੁਸੀਂ, ਖੁਰ, ਪੈਰ ਜਿਹੜਾ ਘੋੜੇ ਦਾ ਪੁੜ ਹੈ, ਪੁੜ ਮਾਰ ਕੇ ਉੱਥੋਂ ਪਾਣੀ ਕੱਢਿਆ ਤੇ ਉਸ ਜਗ੍ਹਾ ਤੇ ਅੱਜ ਕੱਲ੍ਹ ਸਰੋਵਰ ਸਾਹਿਬ ਮੌਜੂਦ ਹੈ। ਤੇ ਇਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਤੇ ਇੱਥੋਂ ਨਾਲ ਹੀ ਹੁਸੈਨੀ ਵਾਲਾ, ਉੱਥੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਯਾਦਗਾਰੀ ਹੈ, ਉਸ ਸਥਾਨ ਤੇ ਵੀ ਬੱਚਿਆਂ ਦਾ ਅਸੀਂ ਵਿਜ਼ਿਟ ਕਰਾਂਗੇ। ਤੋ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਉਸ ਦੇ ਲਈ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।